ਫੜ ਲਈ, ਫੜ ਲਈ, ਫੜ ਲਈ! ਇੱਕ ਵਾਰ ਫੇਰ ਪੁਲਿਸ ਮੁਲਾਜ਼ਮ amandeep kaur ਫੜ ਲਈ। ਉਹੀ amandeep kaur ਜਿਸ ਨੂੰ ਚਿੱਟੇ ਦੇ ਨਾਲ ਫੜਨ ਦਾ ਦਾਅਵਾ ਕੀਤਾ ਗਿਆ ਸੀ, ਪਰ ਕੁਝ ਦਿਨਾਂ 'ਚ ਹੀ ਬੇਲ ਹੋ ਗਈ ਸੀ। ਸੋ ਚਲੋ ਗੱਲ ਬੇਲ ਤੱਕ ਹੀ ਰਹਿੰਦੀ ਤਾਂ ਵੀ ਠੀਕ ਸੀ, ਪਰ ਸੁਣਿਆ ਜੀ ਕਿ ਇਸ ਨੇ Makkar ਨਾਲ poadcast ਕਰਤਾ ਸੀ। ਸੁਣਿਆ ਕਿ ਤੁਸੀਂ ਸਾਰਿਆਂ ਨੇ ਦੇਖਿਆ ਵੀ ਹੈ ਤੇ ਉਸ poadcast ਵਿੱਚ ਕਿਵੇਂ ਖੁਦ ਨੂੰ ਬੇਕਸੂਰ ਦੱਸ ਰਹੀ ਸੀ। ਬਸ ਫੇਰ ਕੀ ਸੀ, ਇਸ ਦੌਰਾਨ ਵਿਜੀਲੈਂਸ ਐਕਸ਼ਨ 'ਚ ਆ ਗਈ, ਯਾਨੀ ਕਿ ਪਹਿਲਾਂ ਤਾਂ ਗ੍ਰਿਫਤਾਰੀ ਪੁਲਿਸ ਵੱਲੋਂ ਕੀਤੀ ਗਈ ਸੀ ਤੇ ਹੁਣ ਵਿਜੀਲੈਂਸ ਨੇ ਕਰ ਲਈ ਹੈ amandeep kaur ਦੀ ਗ੍ਰਿਫਤਾਰੀ। amandeep kaur ਇੱਕ ਵਾਰ ਫੇਰ ਚਰਚਾ 'ਚ ਹੈ, ਕਿਉਂਕਿ amandeep kaur ਦੇ ਖਿਲਾਫ ਚਿੱਟੇ ਦਾ ਮੁਕੱਦਮਾ ਦਰਜ ਹੋਇਆ ਸੀ। ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਇਸ ਦੇ ਕੋਲੋਂ ਚਿੱਟਾ ਫੜਿਆ ਗਿਆ ਹੈ ਔਰ ਇਸ ਦੀ ਹੁਣ ਛੇਤੀ ਜ਼ਮਾਨਤ ਨਹੀਂ ਹੋਏਗੀ ਔਰ ਵੱਡੇ ਵੱਡੇ ਖੁਲਾਸੇ ਹੋਣਗੇ। ਪਰ ਖੁਲਾਸੇ ਕੀ ਹੋਣੇ ਸੀ, ਇਸ ਦੀ ਬੇਲ ਵੀ ਹੋ ਗਈ ਤੇ ਬੇਲ ਤੇ ਆ ਕੇ ਮੈਡਮ ਜੀ ਨੇ Makkar ਦੇ ਨਾਲ poadcast ਵੀ ਕਰ ਦਿੱਤਾ ਤੇ poadcast ਦੇ ਵਿੱਚ ਜੋ ਕੌਨਫੀਡੈਂਸ ਲੈਵਲ ਦਿਖਾਇਆ ਉਹ ਤਾਂ ਦੇਖਣ ਵਾਲਾ ਸੀ। ਬਸ ਫੇਰ ਕੀ ਹੈ, ਇਸ poadcast ਦੇ ਚਰਚਾ 'ਚ ਆਉਂਦੇ ਹੀ amandeep kaur ਇੱਕ ਵਾਰ ਫੇਰ ਚਰਚਾ 'ਚ ਆ ਗਈ ਔਰ amandeep kaur ਨੂੰ ਗ੍ਰਿਫਤਾਰ ਕਰ ਲਿਆ ਗਿਆ ਵਿਜੀਲੈਂਸ ਵੱਲੋਂ। ਬਠਿੰਡਾ ਦੀ ਵਿਜੀਲੈਂਸ ਨੇ ਇਹ ਕਾਰਵਾਈ ਕੀਤੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਸ ਨੂੰ ਕਿਸ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਹੈ। ਪਹਿਲੀ ਜਾਣਕਾਰੀ ਦੇ ਮੁਤਾਬਕ amandeep kaur ਦੇ ਖਿਲਾਫ ਭ੍ਰਸ਼ਟਾਚਾਰ ਨਿਰੋਧਕ ਐਕਟ ਦੇ ਤਹਿਤ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਸ ਦੇ ਉੱਤੇ ਇਲਜ਼ਾਮ ਹੈ ਕਿ ਇਸ ਨੇ ਇੰਨੀ ਪ੍ਰਾਪਰਟੀ ਬਣਾਈ ਤੇ ਇਹ ਪੈਸਾ ਕਿੱਥੋਂ ਆਇਆ, ਕਿਉਂਕਿ ਇਹ ਸਰਕਾਰੀ ਨੌਕਰੀ 'ਚ ਮੌਜੂਦ ਸੀ। ਹਾਲਾਂਕਿ ਇਸ ਨੇ poadcast ਦੇ ਜ਼ਰੀਏ ਪਹਿਲਾਂ ਹੀ ਇਹਨਾਂ ਗੱਲਾਂ ਦੇ ਜਵਾਬ ਲੋਕਾਂ ਤੱਕ ਪਹੁੰਚਾਤੇ ਸੀ, ਜਿਸ ਦੇ ਵਿੱਚ ਇਸ ਨੇ ਸਾਫ਼-ਸਾਫ਼ ਦੱਸਤਾ ਸੀ ਕਿ ਇਸ ਦੀ ਕੋਠੀ ਦੇ ਉੱਤੇ ਲੋਨ ਹੈ, ਇਸ ਦੀ ਘੜੀ ਅਸਲੀ ਸੀ ਜਾਂ ਨਕਲੀ, ਇਸ ਗੱਲ ਤੇ ਵੀ ਸਵਾਲ ਚੱਕਤੇ। ਉਸ ਨੇ ਆਪਣੇ ਘਰ ਦੇ ਬਾਰੇ ਲੀਡਰਾਂ ਵੱਲੋਂ ਦਿੱਤੇ ਗਏ ਬਿਆਨਾਂ ਤੇ ਵੀ ਸਵਾਲ ਚੱਕਤੇ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇਸ ਨੇ ਪਹਿਲੇ ਹੀ ਦੇ ਦਿੱਤੇ ਸੀ, ਜਾਂ ਫਿਰ ਇੰਜ ਕਹੀਏ ਕਿ amandeep kaur ਨੂੰ ਵਾਕਈ ਲੱਗਦਾ ਸੀ ਕਿ ਕਿਤੇ ਸੰਪਤੀ ਬਾਰੇ ਉਸ ਦੇ ਉੱਤੇ ਕਾਰਵਾਈ ਨਾ ਹੋ ਜਾਵੇ, ਇਸ ਕਰਕੇ ਉਸ ਨਾਲ ਜੁੜੇ ਹੋਏ ਉਸਨੇ ਤੱਥ ਪਹਿਲੇ ਹੀ ਲੋਕਾਂ ਨਾਲ ਸਾਂਝੇ ਕਰ ਦਿੱਤੇ। ਹੁਣ ਕੀ ਸੱਚ ਸੀ, ਕੀ ਝੂਠ ਸੀ, ਇਸ ਦਾ ਖੁਲਾਸਾ ਤਾਂ ਵਿਜੀਲੈਂਸ ਕਰੇਗੀ ਔਰ ਵਿਜੀਲੈਂਸ ਨੇ ਜਾਂਚ ਤੇਜ਼ ਕਰ ਦਿੱਤੀ ਹੈ ਤੇ ਇਸ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੁੱਛਗਿੱਛ ਹੋਏਗੀ ਕਿ ਆਖਰਕਾਰ ਉਸ ਨੇ ਇੰਨੀ ਪ੍ਰਾਪਰਟੀ ਬਣਾਈ ਤੇ ਬਣਾਈ ਕਿੱਦਾਂ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਈ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ।
ਦੱਸਿਆ ਜਾ ਰਿਹਾ ਹੈ ਇਸ ਦੀ ਗ੍ਰਿਫਤਾਰੀ ਅਫਸਾਨਾ ਖਾਨ ਦੇ ਘਰੋਂ ਹੋਈ ਹੈ ਤੇ ਅਗਲੀ ਪੁੱਛਗਿੱਛ ਜਾਰੀ ਹੈ। ਹੁਣ ਦੇਖਣਾ ਹੋਏਗਾ ਕਿ ਕੀ ਨਵੇਂ ਖੁਲਾਸੇ ਹੁੰਦੇ ਨੇ, ਕਿਉਂਕਿ ਪਹਿਲੇ ਮੁਕੱਦਮੇ ਦੇ ਵਿੱਚ ਤਾਂ ਫਟਾਫਟ amandeep kaur ਦੀ ਜ਼ਮਾਨਤ ਹੋ ਗਈ ਸੀ ਤੇ ਉਸਨੇ ਬਾਹਰ ਆ ਕੇ ਖੁਦ ਨੂੰ ਬੇਕਸੂਰ ਦੱਸਿਆ ਸੀ। ਹੁਣ ਅਮਨਦੀਪ ਦੇ ਦਾਅਵੇ ਸੱਚੇ ਸੀ ਜਾਂ ਫਿਰ ਪੰਜਾਬ ਪੁਲਿਸ ਦੇ, ਇਹਨਾਂ ਸਾਰੇ ਤੱਥਾਂ ਦਾ ਖੁਲਾਸਾ ਹੋਣ ਦੀ ਉਮੀਦ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।